ਮੈਂ ਬਰਦਾਸ਼ਤ ਕਰ ਰਹੇ ਹਾਂ, ਉਹਦਾ ਮੂੰਹ ਤੋੜਵਾਂ ਜਵਾਬ ਦਈਏ। ਸਾਡਾ ਚੋਣ ਨਿਸ਼ਾਨ ਤੱਕੜੀ, ਉੱਤੇ ਵੱਧ ਤੋਂ ਵੱਧ ਵੋਟਾਂ ਪਵਾ ਕੇ ਆਪਣੇ ਐਮਪੀ ਸਾਹਿਬ ਨੂੰ ਅੱਗੇ ਲਿਆਈਏ। ਜੋ ਸਾਡੇ ਅਧੂਰੇ ਕੰਮ ਰਹਿੰਦੇ ਕੰਮ ਆ, ਅਸੀਂ ਇਹਨਾਂ ਕੋਲ ਕਰਾ ਸਕੀਏ। ਜੇ ਅਨਿਲ ਜੋਸ਼ੀ ਜੀ ਦੀ ਗੱਲ ਕਰੀਏ, ਇਹਨਾਂ ਦੀ ਸਿਫਤ ਕਰਨ ਲੱਗੋ ਤੇ ਬਹੁਤ ਟਾਈਮ ਲੱਗ ਜਾਣਾ ਆ ਬਹੁਤ, ਪਰ ਇਹ ਇਹੋ ਜਿਹੇ ਵੀਰ ਆ, ਇਹਨਾਂ ਕੋਲ ਕੋਈ ਵੀ ਇਨਸਾਨ ਅੰਮ੍ਰਿਤਸਰ ਦਾ, ਭਾਵੇਂ ਇਹ ਆਪਣੇ ਉੱਤਰੀ ਹਲਕੇ ਦੇ ਐਮਐਲਏ ਸੀ, ਪਰ ਕਿਸੇ ਵੀ ਹਲਕੇ ਦਾ ਕੋਈ ਬੰਦਾ ਇਹਨਾਂ ਕੋਲ ਚੱਲ ਜਾਂਦਾ ਸੀ, ਇਹਨਾਂ ਕਦੀ ਇਹਨਾਂ ਨੂੰ ਵਾਪਸ ਨਹੀਂ ਕੀਤਾ। ਬਾਕੀ ਕੁਰਸੀਆਂ ਲੈਣ ਦੇਣ ਦੀ ਗੱਲ ਆ, ਕਿਸਾਨਾਂ ਦੇ ਹੱਕ 'ਚ ਖਲੋਤੇ, ਹਿੰਦੂ ਪਰਿਵਾਰ ਦਾ ਸੰਬੰਧ ਹੋਏ ਵੀ, ਸਾਰੀਆਂ ਜਾਤਾਂ ਪਾਤਾਂ ਦਾ ਸਨਮਾਨ ਕਰਦੇ ਹੋਏ ਵੀ ਇਹਨਾਂ ਨੇ ਬੀਜੇਪੀ ਤੋਂ ਅਸਤੀਫਾ ਦਿੱਤਾ। ਕਿਹਦੇ ਕਰਕੇ? ਆਪਣੇ ਭੈਣ ਭਰਾਵਾਂ ਕਰਕੇ, ਜਿਨ੍ਹਾਂ ਤੋਂ ਇਹਨਾਂ ਨੂੰ ਮਾਣ ਸੀ ਔਰ ਇਹ ਉਹਨਾਂ ਦਾ ਮਾਣ ਕਰਦੇ ਸੀ।